ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਪੁਲਿਸ ਮੁਲਾਜ਼ਮ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਕਿਉਂਕਿ ਕਿਸੇ ਨੇ ਸੱਚ ਹੀ ਕਿਹਾ ਕਿ ਸੱਚ ਬੋਲਣ ਦੇ ਵਾਸਤੇ ਵੀ ਜਿਗਰਾ ਹੋਣਾ ਚਾਹੀਦਾ, ਖਾਸ ਕਰਕੇ ਜਦੋਂ ਮੁਲਾਜ਼ਮ ਜਿਹੜਾ ਇੱਕ ਸਰਕਾਰੀ ਡਿਊਟੀ ਕਰਦਾ ਹੋਵੇ, ਕਿਉਂਕਿ ਉਸ ਨੂੰ ਸੱਚ ਬੋਲਣਾ ਕਈ ਵਾਰ ਮਹਿੰਗਾ ਵੀ ਪੈ ਜਾਂਦਾ। ਪਰ ਇਸ ਨੌਜਵਾਨ ਮੁੰਡੇ ਨੇ ਇੰਨਾ ਕੁ ਜਿਗਰਾ ਰੱਖਿਆ ਕਿ ਇਸ ਨੇ ਸਾਰੀਆਂ ਪੋਲਾਂ ਖੋਲ ਦਿੱਤੀਆਂ ਕਿ ਕਿਵੇਂ ਜਿਹੜੇ ਲੀਡਰ ਨੇ ਰਾਜਨੀਤਿਕ ਜਾਂ ਐਮਐਲਏ ਨੇ ਇੰਨੀ ਵੱਡੀ ਵੱਡੀ ਸਿਕਿਉਰਿਟੀ ਲਈ ਫਿਰਦੇ ਨੇ। ਦੂਜੇ ਪਾਸੇ ਉਹਨਾਂ ਦਾ ਕਹਿਣਾ ਕਿ ਇਹਨਾਂ ਦਾ ਕੁਝ ਨਹੀਂ ਜਾਂਦਾ, ਤਾਂ ਸਾਡੇ ਵਰਗੇ ਜਿਹੜੇ ਲੋਕ ਨੇ ਉਹ ਵਿੱਚ ਪੀਸੇ ਜਾਂਦੇ ਨੇ, ਮਾਰੇ ਜਾਂਦੇ ਨੇ, ਪਰਿਵਾਰ ਬਰਬਾਦ ਹੋ ਜਾਂਦਾ ਹੈ। ਤਾਂ ਸੱਚ ਬੋਲਣ ਦੀ ਗੱਲ ਜਿਹੜੀ ਕਿ ਇਸ ਨੌਜਵਾਨ ਨੇ ਕਹੀ ਹੈ ਕਿ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਦਬ ਕੇ ਡਿਊਟੀ ਨਹੀਂ ਕਰਨੀ ਚਾਹੀਦੀ, ਹੌਸਲਾ ਰੱਖਣਾ ਚਾਹੀਦਾ ਹੈ। ਤਾਂ ਆਓ ਵੀਡੀਓ ਸੁਣਦੇ ਹਾਂ।
ਮੈਂ ਇਹ ਜਾਣਕਾਰੀ ਦੇਣਾ ਵੀ ਨਹੀਂ ਚਾਹੁੰਦਾ ਸੀਗਾ। ਮੈਂ ਤਾਂ ਚਾਹੁੰਦਾ ਸੀ ਵੀ ਕੁਝ ਨਹੀਂ ਹੁੰਦਾ, ਹੋ ਜਾਣੇ ਧੱਕਾ, ਕੁਝ ਨਹੀਂ ਹੁੰਦਾ ਜਿਹੜਾ ਕੁਝ ਹੋਣਾ, ਕਿਉਂਕਿ ਬਿਹਾਰੀ ਮੇਰੇ ਨਾਲ ਜਾਣ ਪਛਾਣ ਵਧੀਆ, ਉਹ ਕਹਿੰਦੇ ਤੈਨੂੰ ਕੁਝ ਨਹੀਂ ਕਹਿੰਦੇ ਯਾਰ, ਆਹ ਸਿਸਟਮ ਹੋਊਗਾ, ਤੂੰ ਦੇਖ ਲੈ। ਹੁਣ ਸਾਰੇ ਸਿਪਾਹੀਆਂ ਨੂੰ ਬੇਨਤੀ ਹੈ, ਤੁਸੀਂ ਆਪਦੇ ਹੱਥਾਂ 'ਚ ਕਮਾਨ ਲੈ ਲਓ। ਬਹੁਤ ਟਾਈਮ ਹੋ ਗਿਆ ਅਫਸਰ ਤੁਹਾਡੇ ਨਾਲ ਧੱਕਾ ਕਰੀ ਜਾਂਦਾ, ਬਦਲੀਆਂ ਤੁਹਾਡੀਆਂ ਹੁੰਦੀਆਂ ਨਹੀਂ ਆ, ਕਿੱਥੋਂ ਕਿੱਥੋਂ ਤੱਕ, ਦੂਰ ਦੂਰ ਤੱਕ, ਲੁਧਿਆਣੇ ਕੋਈ ਕਿਤੇ ਕੋਈ ਕਿਤੇ, ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ, ਆਪਣੇ ਬੰਦੇ ਮਰੀ ਜਾਂਦੇ ਆ, ਕੋਈ ਐਕਸੀਡੈਂਟ ਹੋ ਗਿਆ, ਕੱਲ ਅਟੈਕ ਹੋਇਆਗਾ ਐਸਐਚਓ ਨੂੰ, ਬਾਹਾਂ ਟੁੱਟ ਗਈਆਂ, ਆਪਸ ਵਿੱਚ ਦੀ ਲੜਾਈ ਜਾਂਦੇ। ਇਹ ਲੀਡਰ ਕੌਣ ਆ ਯਾਰ? ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ? ਸੱਚ ਦੇ ਆਧਾਰ ਤੇ ਚੱਲ ਪਓ, ਨਹੀਂ ਤਾਂ ਬਹੁਤ ਭੈੜੀ ਹੋਣੀ ਹੈ ਤੁਹਾਡੇ ਨਾਲ। ਜਿੰਨੇ ਆ ਥਾਣੇਦਾਰ ਆ ਗਏ, ਆ ਜਿਹੜੇ ਸਟਾਰ ਲੱਗੇ ਆ, ਇਹ ਸਾਰੇ ਸਾਨੂੰ ਕਹੀ ਜਾਂਦੇ, ਸਾਡੀ ਇਹਨਾਂ ਨਾਲ ਸਾਡੇ ਵੀ ਤਿੰਨ ਧੜੇ ਬਣੇ ਹੋਏ ਆ, ਅਫਸਰਾਂ ਦਾ ਅੱਡਾ, ਥਾਣੇਦਾਰਾਂ ਦਾ ਅੱਡਾ, ਸਿਪਾਹੀਆਂ ਦਾ 11 ਦਾ ਅੱਡਾ। 11 ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਆ, 11ਵੇਂ ਗੁਰੂ ਦੀ। 16 ਵਾਲੀ ਭਰਤੀ ਇਤਿਹਾਸ ਸਿਰਜ ਦੂ ਵੀ 1699 ਦਾ। ਇੱਕ ਵਾਰੀ ਆ ਜਾਓ, ਸਾਰੇ ਪੁਲਿਸ ਲਾਈਨਾਂ 'ਚ ਇਕੱਠੇ ਹੋ ਜਾਓ, ਨਹੀਂ ਐ ਨਹੀਂ ਪਤਾ ਸਾਰਿਆਂ ਦੇ ਪਰਿਵਾਰ ਮਾਰੇ ਜਾਣੇ ਆ, ਸਾਰਿਆਂ ਦਾ ਬਹੁਤ ਨੁਕਸਾਨ ਹੋਣਾਗਾ। ਮੇਰੀਆਂ ਜਾਣਕਾਰੀਆਂ ਕਦੇ ਝੂਠ ਨਹੀਂ ਜਾਂਦੀਆਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਨਾ ਮੇਰਾ ਜੀ ਕਰਦਾ ਸੀਗਾ ਵੀ ਹੋ ਜਾਣੇ ਧੱਕਾ ਲੋਕਾਂ ਨਾਲ, ਜਦੋਂ ਸਾਡੇ ਪਰਿਵਾਰ ਨਾਲ ਹੋਇਆਗਾ। ਮੇਰੇ ਪਰਿਵਾਰ 'ਚ ਅਸੀਂ ਤਿੰਨ ਭੈਣ ਭਰਾ, ਇੱਕ ਦੋ ਮੇਰੇ ਮਾਂ ਪਿਓ, ਦੋ ਮੇਰੇ ਭਾਣਜੇ, ਸੱਤਾਂ ਨੂੰ ਮੈਂ ਤਾਂ ਨਾਲ ਦੀਆਂ ਗੋਲੀ ਮਾਰ ਦੇਣੀ ਆ ਜੇ ਤੁਸੀਂ ਮੇਰੇ ਹੱਕ 'ਚ ਨਾ ਆਏ, ਕਿਉਂਕਿ ਮੈਨੂੰ ਪਤਾ ਹੁਣ ਲੀਡਰ ਵੀ ਮੇਰੇ ਤੇ ਲੱਗਣਗੇ ਤੇ ਸਾਰੀ ਪੁਲਿਸ ਵੀ ਲੱਗੂ ਵੀ ਇਹਨੇ ਆਹ ਕੀ ਕੀਤਾ, ਅਫਸਰ ਵੀ ਲੱਗਣਗੇ। ਤੁਸੀਂ ਕਿਉਂ ਮੂਹਰੇ ਹੋਈ ਨਾ ਕੁੜੀਆਂ ਮੂਹਰੇ ਕਰ ਦਿੰਦੇ ਹੋ? ਤੁਹਾਨੂੰ ਨਹੀਂ ਪਤਾ ਵੀ ਪੰਜਾਬ ਤੰਦੂਰ ਵਾਂਗੂ ਤਪਿਆ ਪਿਆਗਾ? ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ ਅਸੀਂ 84 ਚ ਐਂ ਕੀਤਾ, ਜਾਂ ਉਹ 84 ਵੇਲੇ ਆ ਗਏ ਤੇ ਚਲੋ ਰਿਟਾਇਰ ਹੋ ਗਏ, ਉਦੋਂ ਬਾਅਦ ਕਿੱਥੋਂ ਤੱਕ ਅੱਤਵਾਦ ਚੱਲ ਗਿਆ ਤੇ ਅੱਤਵਾਦ ਹੁਣ ਵੀ ਚੱਲੀ ਜਾਂਦਾਗਾ। ਅਸੀਂ ਆਏ ਆ ਬੰਦੇ ਮਾਰਦੇ ਰਹੇ, ਅਸੀਂ ਉੱਬਲਦੇ ਕੜਾਹਾਂ ਸਿੱਟਦੇ ਰਹੇ, ਅਸੀਂ ਐਂ ਕਰਦੇ ਰਹੇ। ਉਹ ਸਿੱਖਾਂ ਦੇ ਮੁੰਡੇ ਹੀ ਮਾਰੀ ਗਏ ਤੁਸੀਂ, ਸਿੱਖਾਂ ਦੇ ਘਰੇ ਜਨਮ ਲੈ ਕੇ। ਉਹ ਤਾਂ ਬੋਲਦੇ ਨਹੀਂ ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਜਿਹੜੇ ਸਿੱਖਾਂ ਦੇ ਸ਼ਹੀਦ ਹੋਏ, ਉਹ ਤਾਂ ਚੁੱਪ ਹੀ ਬੈਠੇ ਆ। ਲੀਡਰ ਸਿਆਸਤ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ।
ਬਹੁਤ ਤਕੜੀਆਂ ਤਕੜੀਆਂ, ਬਹੁਤ ਜ਼ਿਆਦਾ ਤਕੜੀਆਂ ਤਕੜੀਆਂ ਹਜੇ ਗੱਲਾਂ ਦੱਸਣੀਆਂ ਤੁਹਾਨੂੰ, ਇਸ ਕਰਕੇ ਵੀਡੀਓ ਜ਼ਿਆਦਾ ਲੰਮੀ ਹੁੰਦੀ ਆ। ਇਹ ਹੋ ਸਕਦਾ ਹੈ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੋਂ ਤੱਕ ਪਹੁੰਚ ਜੇ, ਛੇਤੀ ਛੇਤੀ ਪਹੁੰਚਾ ਦਿਓ, ਕਿਉਂਕਿ ਨੈੱਟ ਬੰਦ ਕਰਨ ਲੱਗੇ ਮਿੰਟ ਲਾਉਣਗੇ, ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ, ਕੌਣ ਕਿੱਥੇ ਮਰੀ ਜਾਂਦਾ ਗਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ, ਕਿਉਂ ਭੱਜੇ ਫਿਰਦੇ? ਕੋਈ ਪਾਇਲਟਾਂ ਦੋ ਦੋ, ਕਿੰਨੇ ਗਨਮੈਨ, 25 25 ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਗੀਆਂ। ਹਰੇਕ ਐਮਐਲਏ, ਹਰੇਕ ਐਸਐਚਓ ਤੋਂ ਲੱਖ 2 ਲੱਖ ਰੁਪਈਆ ਲੈ ਲੈ ਕੇ ਲਾਈ ਜਾਂਦੇ ਆ, ਐਸਐਸਪੀ ਲੱਖ ਕਰੋੜ ਕਰੋੜ ਰੁਪਈਆ ਲਈ ਜਾਂਦੇ ਹੈਗੇ। ਕਿਉਂ ਫਿਰ ਚਿੱਟਾ ਕਿਵੇਂ ਬੰਦ ਹੋਊਗਾ? ਕਿੰਨੇ ਕਿੰਨੇ ਆਪਦੇ ਬਲਜਿੰਦਰ ਕੌਰ ਕਿੰਨੇ ਰਿਸ਼ਤੇਦਾਰਾਂ ਨਾਲ ਗਨਮੈਨ ਲਈ ਫਿਰਦੀ ਆ, ਆਪਦੇ ਨਾਲ ਕਿੰਨੇ ਲਈ ਫਿਰਦੀ ਆ, ਭਰਾ ਦੇ ਨਾਲ ਗਨਮੈਨ, ਫਿਰ ਦੋ ਦੋ ਤਿੰਨ ਤਿੰਨ ਲੱਖ ਰਿਫਾਈਨਰੀ 'ਚ ਗੱਡੀਆਂ ਪਾ ਰੱਖੀਆਂ 100 200। ਇਹ ਕਿਸੇ ਪਾਸੇ ਪੈਸਾ ਨਹੀਂ ਛੱਡਦੀ। ਤੂੰ ਤਲਵੰਡੀ ਸਾਬੋ ਨੂੰ ਤੂੰ ਦਾਗ ਲਵਾਤਾ। ਹੁਣ ਤਲਵੰਡੀ ਸਾਬੋ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ ਇਹ 25 ਕੋਹ ਤੱਕ ਇੱਥੋਂ ਕੁਛ ਵੀ ਨਹੀਂ ਹੋਊਗਾ, ਗਾਂਹ 25 ਕੋਹ ਫੇਰ ਇਸ ਤਰ੍ਹਾਂ ਮਿਣਦੇ ਜਾਓ। ਤੇ ਇੱਕ ਅਫਵਾਹ ਉੱਡੀ ਹੋਈ 25 ਕੋਹ ਤੇ ਦੀਵਾ ਬਲੂਗਾ। ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਵੀ ਜੇ ਰਿਫਾਈਨਰੀ ਉੱਡਦੀ ਹੈ, 25 30 ਪਿੰਡ ਹਰਿਆਣੇ ਦੇ ਉੱਡਣਗੇ, 25 30 ਆਪਣੇ ਪੰਜਾਬ ਦੇ ਉੱਡਣਗੇ, ਨਾਲ ਅਕਾਲ ਤਖਤ ਵੀ ਉੱਡੂਗਾ। ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਅਕਾਲ ਤਖਤ ਉਡਾਉਣਾ ਕਿ ਕੀ ਕਰਨਾਗਾ, ਜਾਂ ਆਲ ਵਰਲਡ ਦਾ ਤਖਤਾ ਪਲਟਿਆ ਜਾਊਗਾ, ਸਾਰੇ ਆਲ ਇੰਡੀਆ ਦਾ ਤਖਤਾ ਪਲਟਿਆ ਜਾਊਗਾ। ਜਿਹੜੇ ਬੰਦੇ ਗੋਧਰਾ ਕਾਂਡ ਪੜ੍ਹ ਕੇ ਦੇਖੋ, ਇਹ ਟੋਏ ਪੱਟ ਪੱਟ ਕੇ ਤੇਲ ਪਾ ਪਾ ਕੇ ਬੰਦੇ ਮਚਾਏ, ਉਹ ਬੰਦੇ ਤੁਸੀਂ ਪ੍ਰਧਾਨ ਮੰਤਰੀ ਬਣਾਤੇ। ਅਮਿਤ ਸ਼ਾਹ ਵਰਗਿਆਂ ਨੇ ਕਿੱਡਾ ਧੱਕਾ ਕੀਤਾ, ਕੀ ਕੁਛ ਹੋਈ ਜਾਂਦਾ, ਕਿੰਨੇ ਦੰਗੇ ਕਰਵਾਏ। ਫਿਰ ਤੁਸੀਂ ਵੋਟਾਂ ਦੇ ਵਿੱਚ 60-65%, 60% ਵੋਟ ਪੋਲ ਹੁੰਦੀ ਹੈਗੀ, ਉਹਦੇ ਵਿੱਚੋਂ 20 3 3 4 4 ਪਾਰਟੀਆਂ, 20-20% ਵੋਟ ਪੋਲ ਹੋ ਗਈ। ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ, ਤੁਸੀਂ ਦੇਖੋ 1% 21% ਵਾਲਾ ਜਿੱਤ ਰਿਹਾ ਹੈਗਾ, 21% ਵਿੱਚ 11% ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ, 5% ਪੁਲਿਸ ਦੀ ਦਾਬ ਤੇ ਗੈਂਗਸਟਰਾਂ ਵਾਲੀ ਦਾਬ, 5% ਵੋਟ ਤੇ ਇਹ ਪ੍ਰਧਾਨ ਮੰਤਰੀ ਬਣ ਜਾਂਦੇ ਤੇ 95% ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾ ਗਾ। ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਵੀਡੀਓ ਲੰਮੀ ਹੁੰਦੀ ਹੈ, ਮੈਂ ਵਿੱਚ ਛੱਡ ਦਿੰਨਾਗਾ। ਤੁਹਾਨੂੰ ਸਿਆਸਤ ਬਾਰੇ ਸਾਰੀ ਜਾਣਕਾਰੀ ਦੇਊਂਗਾ, ਸਿਆਸਤ ਤੇ ਕਿਵੇਂ ਖੇਡੀ ਜਾਂਦੇ, ਇਹ ਸਾਰੀਆਂ ਚੀਜ਼ਾਂ ਜੋੜ ਕੇ ਖੇਡੀ ਜਾਂਦੇ, ਇਹ ਧਰਮ ਦੇ ਨਾਂ ਤੇ ਵੀ ਖੇਡੀ ਜਾਂਦੇ ਆ, ਇਹ ਰਾਜਨੀਤੀ ਦੇ ਨਾਂ ਤੇ ਵੀ ਸਿਆਸਤ ਕਰੀ ਜਾਂਦੇ ਆ, ਇਹ ਅਰਥ ਸ਼ਾਸਤਰ ਤੌਰ ਤੇ ਵੀ ਕਰੀ ਜਾਂਦੇ ਆ, ਇਹ ਸਮਾਜ ਫਿਜ਼ੀਕਲ ਤੌਰ ਤੇ ਵੀ ਕਰੀ ਜਾਂਦੇ ਆ, ਇਹ ਪੈਸੇ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਗੈਂਗਸਟਰਾਂ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਨਸ਼ੇ ਦੀ ਵਰਤੋਂ ਵੀ ਕਰੀ ਜਾਂਦੇ ਆ। ਇਹ ਜਿੱਥੇ ਧਰਮ ਨਾਲੇ ਕਹਿੰਦੇ ਧਰਮ ਦੇ ਨਾਂ ਤੇ ਸਿਆਸਤ ਨਾ ਖੇਡੋ, ਤੇ ਧਰਮ ਦੇ ਨਾਂ ਤੇ ਇਹ ਦੰਗੇ ਫਸਾਦ ਕਰਾ ਦਿੰਦੇ ਆ। ਜਿੱਥੇ ਜ਼ਿਆਦਾ ਧਰਮ ਦੇ ਨਾਂ ਤੇ ਸਿਆਸਤ ਕਰ ਲੋ, ਬਾਕੀ ਚੀਜ਼ਾਂ ਤੇ ਕਾਟਾ ਮਾਰ ਦੋ, ਧਰਮ ਦੀ ਕਿਸੇ ਨਾਲ ਨਹੀਂ ਬਣਦੀ। ਜਦੋਂ ਧਰਮ ਬੰਦੇ ਜਿਹੜੀ ਰਾਜਨੀਤੀ ਆ ਉਹ ਬੰਦੇ ਮੰਗਣ ਲੱਗ ਗਈ, ਬੰਦੇ ਮੰਗਦੀ ਹੈਗੀ। ਚੰਗੇ ਚੰਗੇ ਰਾਜਨੀਤੀ ਲੀਡਰਾਂ ਨੂੰ ਜਾਂ ਅਫਸਰਾਂ ਨੂੰ ਪਤਾ ਹੋਵੇ ਰਾਜਨੀਤੀ ਕੀ ਚੀਜ਼ ਆ। ਜੇ ਧਰਮ ਬੰਦੇ ਮੰਗਣ ਲੱਗ ਜੇ, ਧਰਮ ਬੰਦਿਆਂ ਨੂੰ ਖਾਂਦਾ ਹੈਗਾ। ਇਹ ਚੀਜ਼ਾਂ ਮੈਂ ਹੌਲੀ ਹੌਲੀ ਸਮਝਾਊਂਗਾ ਤੁਹਾਨੂੰ। ਮੈਂ ਬਹੁਤ ਲੰਮੀਆਂ ਵੀਡੀਓ, ਐ ਨਹੀਂ ਪਤਾ ਮੈਂ ਕਿੰਨੇ ਟਾਈਮ ਬੋਲੀ ਜਾਵਾਂ, ਕਿੰਨਾ ਟਾਈਮ ਵੀ ਆਹ ਚੀਜ਼ ਆਉਂਦੀ ਹੈ ਰਾਜਨੀਤੀ, ਕਿਉਂਕਿ ਅਸੀਂ ਸਰਪੰਚੀ ਕੀਤੀ ਹੈ ਕਿ ਸਾਨੂੰ ਪਤਾ, ਅਸੀਂ ਮੈਂਬਰ ਵੀ ਜਿਤਾਉਂਦੇ, ਕਹਿ ਕੇ ਜਿਤਾਉਂਦੇ ਵੀ ਆਹ ਬੰਦਾ ਜਿੱਤੂਗਾ। ਐਤਕੀ ਸਾਡੇ ਪਿੰਡ ਵਾਲਾ ਕਾਲਾ ਸਰਪੰਚ ਜਿੱਤਿਆ, ਉਹਦੇ ਬਰਾਬਰ ਗੁਰਮੇਲ ਖਾਲਸੇ ਨੇ ਕਾਗਜ਼ ਭਰੇ, ਉਹਦੇ ਕੁਦਰਤੀ ਕੈਂਸਲ ਹੋ ਗਏ ਤਾਂ ਕਾਲੇ ਨੂੰ 50-60 ਵੋਟਾਂ ਹੀ ਪੈ ਰਹੀਆਂ ਸੀ। ਜੇ ਉਹ ਕਾਗਜ਼ ਕੈਂਸਲ ਹੋ ਗਏ ਤੇ 647 ਵੋਟਾਂ ਤੇ ਸਰਪੰਚ ਜਿੱਤਿਆ ਹੈਗਾ।
ਸਾਰੇ ਸਰਪੰਚਾਂ ਨੂੰ ਬੇਨਤੀ ਹੈ, ਸਾਰੇ ਸਰਪੰਚਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਯਾਰ ਤੁਸੀਂ ਆਓ, ਸਾਰੇ ਸਰਪੰਚਾਂ ਨੂੰ ਗਨਮੈਨ ਦੇਵਾਂਗੇ, ਸਰਪੰਚਾਂ ਦੀ ਜਲਦੀ ਕਰਾਂਗੇ। ਜੇ ਕਿਸੇ ਦੀ ਧੀ ਨਾਲ ਬਲਾਤਕਾਰ ਹੁੰਦਾ, ਉਹਨੂੰ ਗੋਲੀ ਮਾਰੋ ਯਾਰ। ਜੇ ਕੋਈ ਚਿੱਟਾ ਵੇਚਦਾ, ਉਹਨੂੰ ਗੋਲੀ ਮਾਰੋ, ਗੋਲੀ ਦਾ ਜਵਾਬ ਗੋਲੀ। ਮੂਸੇਵਾਲੇ ਦੇ ਪਿਤਾ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਮਰਵਾ ਲਿਆ, AK-47 ਤੁਹਾਨੂੰ ਪੰਜਾਬ ਪੁਲਿਸ ਦੇਈ ਬੈਠੀ ਹੈ, ਤੁਸੀਂ ਖੋਹ ਕੇ ਚਲਾ ਦਿਓ ਯਾਰ, ਕੀ ਕਰਨਾ? ਕਿਉਂਕਿ ਆ ਦੋ ਦਿਨਾਂ ਬਾਅਦ ਜੇ ਰਿਫਾਈਨਰੀ ਫਟ ਗਈ, ਫੇਰ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ ਮਾਰਨਾ, ਤੁਹਾਨੂੰ ਕਿਸੇ ਨੇ ਛੱਡਣਾ ਨਹੀਂ, ਬਖਸ਼ਣਾ ਨਹੀਂ।
ਖੈਰ, ਦੱਸ ਦਈਏ ਕਿ ਇਹ ਵੀਡੀਓ ਬਹੁਤ ਵਾਇਰਲ ਹੋ ਰਹੀ ਆ। ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ, ਪਰ ਜ਼ਿਆਦਾਤਰ ਲੋਕਾਂ ਦੇ ਵੱਲੋਂ ਇਸ ਪੁਲਿਸ ਮੁਲਾਜ਼ਮ ਦੀ ਸਪੋਰਟ ਕੀਤੀ ਜਾ ਰਹੀ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਪੁਲਿਸ ਮੁਲਾਜ਼ਮ ਖੁੱਲ੍ਹ ਕੇ ਬੋਲਿਆ, ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਇਹਦੀ ਨੌਕਰੀ ਵੀ ਜਾ ਸਕਦੀ ਹੈ, ਕਿਉਂਕਿ ਜਦੋਂ ਕੋਈ ਬੰਦਾ ਸਰਕਾਰ ਦੇ ਵਿੱਚ ਹੀ ਰਹਿ ਕੇ ਉਸ ਦੇ ਵਿੱਚ ਡਿਊਟੀ ਕਰਕੇ ਤੇ ਉਹਨਾਂ ਦੇ ਖਿਲਾਫ ਹੀ ਬੋਲੇ ਤਾਂ ਕਹਿੰਦੇ ਉਹਨਾਂ ਦੀ ਨੌਕਰੀ ਖੋ ਸਕਦੀ ਹੈ। ਅਸੀਂ ਨਹੀਂ ਕਹਿੰਦੇ ਇਹ, ਅਸੀਂ ਲੋਕਾਂ ਦੇ ਜਿਹੜੇ ਕਮੈਂਟ ਪੜ੍ਹੇ ਨੇ ਉਹ ਤੁਹਾਨੂੰ ਦੱਸਿਆ ਕਿ ਇਸ ਤਰੀਕੇ ਦੀ ਜਿਹੜੀ ਕਿ ਲੋਕਾਂ ਵੱਲੋਂ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਹੈ। ਕਈਆਂ ਨੇ ਕਿਹਾ ਕਿ ਹੌਸਲਾ ਹੋਣਾ ਚਾਹੀਦਾ, ਸੱਚ ਬੋਲਣ ਦਾ ਜਿਗਰਾ ਹੋਣਾ ਚਾਹੀਦਾ ਹੈ, ਉਹੀ ਜਿਹੜਾ ਕਿ ਇਨਸਾਨ ਬੋਲ ਸਕਦਾ, ਜਿਹਦੇ ਚੱਲਦੇ ਇਹ ਨੌਜਵਾਨ ਨੇ ਜਿਗਰਾ ਰੱਖਿਆ, ਆਪਣੀ ਨੌਕਰੀ ਦੀ ਪਰਵਾਹ ਨਾ ਕਰਦੇ ਹੋਏ ਇਸਨੇ ਸੱਚ ਬੋਲਿਆ ਕਿ ਆਖਰ ਹੁੰਦਾ ਕੀ ਹੈ ਮਹਿਕਮੇ ਦੇ ਵਿੱਚ ਤੇ ਹੋਰ ਕਿਤੇ ਰਾਜਨੀਤਿਕ ਲੀਡਰਾਂ ਦੇ ਨਾਲ। ਇਹ ਸਭ ਕੁਝ ਖੁੱਲ੍ਹ ਕੇ ਬਿਆਨ ਇਸ ਨੌਜਵਾਨ ਨੇ ਕੀਤਾ। Bureau report, Chankata news.